Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਵੀ ਸੰਗਤਾਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਪ੍ਰਤੀ ਸ਼ਰਧਾ ਭਾਵਨਾ ਰੱਖਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਅਜੀਤ Singh ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਦਰਗਾਹੀ ਸੰਤ ਵੀ ਕਿਹਾ ਜਾਂਦਾ ਹੈ, ਦਰਗਾਹੀ ਰੂਹ ਵੀ ਆਖਿਆ ਜਾਂਦਾ ਹੈ। ਸੰਗਤ ਜੀਓ, ਉਹਨਾਂ ਦੇ ਕੋਲ ਜਿਹੜੀ ਵਾਕ ਸਿੱਧੀ ਹੈ, ਉਹ ਬਚਪਨ ਤੋਂ ਹੀ ਉਹਨਾਂ ਦੇ ਕੋਲ ਸੀ। ਉਹਦਾ ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਹੈ, ਉਹ ਆਪ ਜੀ ਨੂੰ ਸੁਣਾਉਂਦੇ ਹਾਂ। ਸੰਗਤ ਜੀਓ, ਬਚਪਨ ਦੇ ਵਿੱਚ ਜਦੋਂ ਸੰਤ ਜੀ ਆਪਣੇ ਸੰਗੀਆਂ ਦੇ ਨਾਲ, ਆਪਣੀ ਉਮਰ ਦੇ ਸਾਥੀਆਂ ਦੇ ਨਾਲ ਖੇਡਿਆ ਕਰਦੇ ਸਨ ਤੇ ਉਹ ਕੋਲ ਪੀੜ੍ਹੀ ਲੈ ਕੇ ਇੱਕ ਨਿਸ਼ਾਨ ਸਾਹਿਬ ਬਣਾ ਕੇ, ਇੱਕ ਡੰਡੇ ਦੇ ਉੱਤੇ ਕੱਪੜਾ ਵਲੇਟ ਕੇ ਉਹਦਾ ਨਿਸ਼ਾਨ ਸਾਹਿਬ ਬਣਾ ਕੇ ਤੇ ਕੋਲ ਬੱਚਿਆਂ ਨੂੰ ਬਿਠਾ ਕੇ ਮਾਲਾ ਲੈ ਕੇ ਤੇ ਇੱਕ ਸਤਸੰਗ ਦਾ ਮਾਹੌਲ ਬਣਾਉਂਦੇ ਸਨ ਤੇ ਖੇਡਿਆ ਕਰਦੇ ਸਨ। ਹਰ ਰੋਜ਼ ਦਾ ਉਹਨਾਂ ਦਾ ਇਹੀ ਕੰਮ ਸੀ ਕਿ ਜਦੋਂ ਉਹਨਾਂ ਨੇ ਖੇਡਣਾ ਹੈ ਤੇ ਸਤਸੰਗ ਵਾਲਾ ਮਾਹੌਲ ਬਣਾ ਕੇ ਹੀ ਖੇਡਣਾ ਹੈ। ਇੱਕ ਦਿਨ ਦੀ ਗੱਲ ਹੈ, ਜਦੋਂ ਸੰਤ ਜੀ ਆਪਣੀ ਖੇਡ ਤੋਂ ਵਿਹਲੇ ਹੋ ਕੇ ਆਪਣੇ ਸੰਗੀਆਂ ਦੇ ਨਾਲ ਘਰੋਂ ਬਾਹਰ ਗਏ ਤੇ ਮਾਤਾ ਜੀ ਉੱਦਣ ਕੁਝ ਗੁੱਸੇ ਵਿੱਚ ਆ ਕੇ ਤੇ ਉਹਨਾਂ ਨੇ ਸੰਤਾਂ ਦੇ ਜਿਹੜੇ ਖਿਡੌਣੇ ਬਣਾਏ ਹੋਏ ਸਨ, ਜਿਨ੍ਹਾਂ ਦੇ ਨਾਲ ਉਹ ਖੇਡਿਆ ਕਰਦੇ ਸਨ, ਡੰਡੇ ਉੱਤੇ ਜਿਹੜਾ ਕੱਪੜਾ ਵਲੇਟ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਬਣਾਇਆ ਸੀ, ਪੀੜ੍ਹੀ ਬਣਾਈ ਸੀ, ਉਹ ਸਾਰਾ ਕੁਛ ਉਹਨਾਂ ਨੇ ਚੁੱਲ੍ਹ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਸਾੜ ਦਿੱਤਾ ਕਿ ਸਾਰਾ ਦਿਨ ਇਹੀ ਕੰਮ ਹੈ, ਬੱਚਿਆਂ ਨੂੰ ਨਾਲ ਲੈ ਕੇ ਤੇ ਇਹ ਸਮਾਨ ਇਕੱਠਾ ਕਰਕੇ, ਜਿਵੇਂ ਕਿ ਅਕਸਰ ਮਾਤਾਵਾਂ ਜਿਹੜੀਆਂ ਨੇ ਉਹ ਕਿਸੇ ਟਾਈਮ ਖਿਝ ਜਾਂਦੀਆਂ ਨੇ, ਗੁੱਸੇ ਵਿੱਚ ਆ ਜਾਂਦੀਆਂ ਨੇ। ਤੇ ਮਾਤਾ ਜੀ ਨੇ ਸਾਰਾ ਸਮਾਨ ਚੁੱਲ੍ਹ ਵਿੱਚ ਪਾ ਕੇ ਸਾੜ ਦਿੱਤਾ। ਜਦੋਂ ਮਹਾਂਪੁਰਸ਼ ਘਰ ਆਏ ਤੇ ਉਹਨਾਂ ਨੇ ਆਪਣੀ ਮਾਤਾ ਨੂੰ ਪੁੱਛਿਆ ਕਿ ਸਾਡਾ ਸਮਾਨ ਕਿੱਥੇ ਹੈ? ਤੇ ਮਾਤਾ ਜੀ ਨੇ ਆਖਿਆ ਕਿ ਉਹ ਮੈਂ ਚੁੱਲ੍ਹ ਵਿੱਚ ਪਾ ਕੇ ਸਾੜ ਦਿੱਤੇ ਨੇ। ਤੇ ਮਹਾਂਪੁਰਸ਼ ਘਰੋਂ ਵਾਪਸ ਹੀ ਟੁਰ ਪਏ ਤੇ ਟੁਰਨ ਲੱਗਿਆਂ ਆਖਣ ਲੱਗੇ, ਜਾ ਤੇਰੇ ਘਰ ਨੂੰ ਵੀ ਅੱਗ ਲੱਗ ਜਾਵੇ। ਸੰਗਤ ਜੀਓ, ਜਦੋਂ ਮਹਾਂਪੁਰਸ਼ ਇੰਨੀ ਗੱਲ ਕਹਿ ਕੇ, ਇੰਨਾ ਬਚਨ ਕਰਕੇ ਵਾਪਸ ਟੁਰ ਗਏ, ਪਿੱਛੋਂ ਘਰ ਨੂੰ ਅੱਗ ਲੱਗ ਗਈ। ਸੋ ਸੰਗਤ ਜੀ, ਇਸ ਗੱਲ ਤੋਂ ਵੀ ਸਿੱਧ ਹੁੰਦਾ ਹੈ ਕਿ ਸੰਤ ਬਾਬਾ ਅਜੀਤ Singh ਜੀ ਹੰਸਾਲੀ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ, ਰੱਬ ਦਾ ਰੂਪ, ਉਹ ਦਰਗਾਹੀ ਸੰਤ ਸਨ, ਉਹ ਦਰਗਾਹੀ ਰੂਹ ਸੀ, ਜਿਹੜੀ ਕਿ ਸਰੀਰ ਕਰਕੇ ਇਸ ਵਕਤ ਦੁਨੀਆ ਤੋਂ ਅਲੋਪ ਹੋਏ ਨੇ, ਪਰ ਉਹਨਾਂ ਦਾ ਜੋ ਚੌਂਕੜਾ ਹੈ, ਉਹ ਅਜੇ ਵੀ ਹੰਸਾਲੀ ਵਿਖੇ ਹੀ ਮੌਜੂਦ ਹੈ। ਸੋ ਸੰਗਤ ਜੀਓ, ਭਾਵਨਾ ਕਰਕੇ ਉੱਥੇ ਜਾਇਆਂ ਪਿੱਛੋਂ ਪਰਮਾਤਮਾ ਉਹਨਾਂ ਦੀਆਂ ਝੋਲੀਆਂ ਜ਼ਰੂਰ ਭਰਦੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।